ਐਕਸ਼ਨ।
ਇਹ ਕਿੱਧਰੋਂ ਆਉਂਦਾ ਹੈ?
ਹਰਮਨ, ਗੱਲ ਤਾਂ ਸੁਣ ਲੈ। ਕੀ ਹੋਇਆ ਤੈਨੂੰ?
ਮੈਨੂੰ ਕੀ ਹੋਇਆ? ਜੋ ਹੋਇਆ ਤੈਨੂੰ ਹੋਇਆ, ਮੈਨੂੰ ਕੀ ਹੈ?
ਤੂੰ ਬੁਲਾਉਂਦੀ ਕਿਉਂ ਨਹੀਂ ਮੈਨੂੰ ਅੱਜ ਕੱਲ੍ਹ?
ਤੇਰੇ ਨਾਲ ਨਾ ਉਹ ਗੱਲ ਹੋਣੀ ਆ, ਤੇਰੇ ਪਿੰਡ ਵਿਆਹ ਕਰਵਾਵਾਂਗੇ ਵੇ, ਤੇਰੀ ਹਿੱਕ ਤੇ ਪਿੱਪਲ, ਤੇਰੀ ਹਿੱਕ ਤੇ ਪਿੱਪਲ ਲਾਵਾਂਗੇ।
ਨਵਾਂ ਪਵਾੜਾ ਪਾਏਗੀ ਕੋਈ ਨਾ ਕੋਈ।
ਹਾਂਜੀ, ਕਿਵੇਂ ਬੁਲਾਇਆ ਸੀ?
ਉਹ ਮੈਂ ਤਾਂ ਐਂ ਬੁਲਾਇਆ ਸੀਗਾ ਵੀ ਹੁਣ ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ।
ਹੂੰ। ਅੱਛਾ।
ਹੁਣ ਖਿੱਚ ਲੈ ਤਿਆਰੀ।
ਉਹ ਕਿਵੇਂ?
ਬਸ ਕਿਵੇਂ ਹੁਣ ਤੈਨੂੰ ਪਤਾ ਨਹੀਂ?
ਨਹੀਂ, ਕੋਈ ਗੱਲ ਰਾਹ ਵੀ ਪਾਓ, ਕੋਈ ਵਿਆਹ ਹੋਊਗਾ, ਕੀ ਹੋਊਗਾ, ਕੀ ਕਰਨਾ ਹੈ?
ਓਏ ਉਹ ਵਿਆਹ ਹੀ ਹੋਊਗਾ, ਹੋਰ ਦੱਸ ਕੀ।
ਸ਼ੁਕਰ ਹੈ।
ਹਾਂ।
ਮੇਰੇ ਤਾਂ ਆਪ ਘਰਦਿਆਂ ਨੇ ਮੇਰੇ ਪੈਰਾਂ ਥੱਲੇ ਅੱਗ ਮਚਾਈ ਹੈ ਦੂਜੀ ਵਾਰ ਵਿਆਹ ਕਰਨ ਨੂੰ।
ਕੀ ਹੋ ਗਿਆ? ਓਹੋ।
ਹੁਣ ਫਿਰ ਕਦੋਂ ਕੁ ਦਾ ਕੀ ਇੰਤਜ਼ਾਮ ਹੈ?
ਬਸ ਤੂੰ ਹੁਣ ਆਪਾਂ ਬਾਹਲੀ ਦੇਰ ਨਹੀਂ ਲਾਉਂਦੇ, ਤੂੰ ਕੱਲ੍ਹ ਨੂੰ ਮਿਲਦੇ ਆਪਾਂ ਚੰਡੀਗੜ੍ਹ।
ਚੰਡੀਗੜ੍ਹ?
ਤੇ ਹੋਰ।
ਕੋਰਟ ਮੈਰਿਜ ਕਰਾਉਣੀ ਹੈ?
ਤੇ ਹੋਰ ਕੋਰਟ ਮੈਰਿਜ ਹੀ ਕਰਾਵਾਂਗੇ ਹੋਰ।
ਹੈਂ, ਸੱਚੀ?
ਹਾਂ ਮੁੱਚੀ।
ਵੈਸੇ ਇੱਕ ਗੱਲ ਹੈ, ਲੋਕ ਸੋਚਣਗੇ ਤਾਂ ਸਹੀ ਵੀ ਇਹਨਾਂ ਦੋਨਾਂ ਭਰਾਵਾਂ ਨੇ ਚੰਗੀ ਜੁਗਤ ਖੇਡੀ ਹੈ, ਇਹਨਾਂ ਨੇ ਚੰਗਾ ਨੈਲੇ ਤੇ ਤੀਲਾ ਮਾਰਿਆ।
ਹੂੰ। ਕੀ? ਓਏ ਹਾਂ। ਓਏ ਦੱਸ ਮੈਂ ਕੀ ਕਰਾਂ ਹੁਣ, ਹੈਂ? ਕੋਈ ਹੱਲ ਵੀ ਨਹੀਂ ਹੋਰ।
ਚਲ, ਮੈਨੂੰ ਤਾਂ ਬਹੁਤ ਖੁਸ਼ੀ ਹੈ। ਫੇਰ ਹੁਣ ਕੋਈ ਇੰਤਜ਼ਾਮ ਜਾਣ ਜੂਣ ਦਾ ਕਿਵੇਂ ਬਣਾਵਾਂਗੇ?
ਸਾਰਾ ਕੁਝ ਹੋ ਜਾਊਗਾ, ਤੂੰ ਫਿਕਰ ਨਾ ਕਰ। ਤੂੰ ਆਪਦਾ ਜਿਹੜਾ ਕੱਪੜਾ ਲੀੜਾ ਬੈਗ 'ਚ ਪਾ ਕੇ ਤਿਆਰੀ ਰੱਖੀ।
ਠੀਕ ਹੈ। ਵੈਸੇ ਕੰਮ ਤਾਂ ਔਖਾ ਹੀ ਹੈ, ਪਰ ਕਰਨਾ ਵੀ ਜ਼ਰੂਰ ਹੈ।
ਕੋਈ ਨਹੀਂ, ਕੰਮ ਤਾਂ ਹੁਣ ਔਖੇ ਹੀ ਕਰਨੇ ਪੈਣਗੇ।
ਡਰ ਵੀ ਲੱਗਦਾ।
ਬਸ ਹੁਣ ਡਰਦੇ ਡਰਦੇ ਹੀ ਕਰਾਵਾਂਗੇ ਕੁਛ ਨਾ ਕੁਛ।
ਚਲੋ ਹੱਸੀ ਨਾ ਜਾਓ। ਚਲ ਮੈਂ ਚੱਲਦੀ ਹਾਂ ਫਿਰ ਹੁਣ, ਠੀਕ ਹੈ?
ਚੱਲ ਠੀਕ ਹੈ।
ਚੰਗਾ, ਮੈਨੂੰ ਟਾਈਮ ਟੂਮ ਦੱਸ ਦਿਓ।
ਕੋਈ ਗੱਲ ਨਹੀਂ, ਫੋਨ ਕਰ ਦੂੰਗਾ ਮੈਂ। ਲੈ ਵੀ ਮਸਾਂ ਲਿਆਂਦਾ ਮਾਲਕ ਨੇ ਦਿਨ, ਹੁਣ ਨਾ ਕੋਈ ਸਾਲਾ ਭਾਨੀ ਮਾਰ ਦੇ। ਕਰਦੇ ਆ ਤਿਆਰੀ ਹੁਣ। ਚੱਲ ਮੈਂ ਵੀ ਕਰਦਾ ਤਿਆਰੀ ਜਾ ਕੇ।
ਐਕਸ਼ਨ।
ਉਹ ਤੂੰ ਤਾਂ ਮੇਰੇ ਨਾਲ ਵਿਆਹ ਕਰਾ ਕੇ ਨਾ ਟੌਰ ਹੀ ਬਣਾਤੀ ਮੇਰੀ।
ਟੌਰ ਕਿਹੜੀ ਹੈ, ਕਿਸੇ ਦੀ ਆਕੜ ਭੰਨਣ ਲਈ ਨਾ ਬਦਨਾਮੀ ਕਰਾਈਏ ਬਦਨਾਮੀ।
ਉਹ ਦੇਖ, ਲੋਕ ਨਾ ਛੱਤਾਂ ਤੇ ਖੜ ਖੜ ਦੇਖਦੇ ਆ। ਆ ਜਾ ਆ ਜਾ।
ਛੱਤਾਂ ਤੇ ਖੜ ਖੜ ਵੇਖਣਗੇ।